ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਪੰਜਾਬ ਦੇ ਮੁੱਖ ਮੰਤਰੀ Bhagwant Mann ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ? ਕੀ ਡੀਲ ਹੋਈ ਹੈ ਆਮ ਆਦਮੀ ਪਾਰਟੀ ਦੇ ਇੰਚਾਰਜ Manish Sisodia ਦੇ ਨਾਲ? ਇੱਥੋਂ ਤੱਕ ਵੀ ਖਬਰਾਂ ਆ ਰਹੀਆਂ ਨੇ ਕਿ ਜਦੋਂ Manish Sisodia ਹਾਲ ਚਾਲ ਪੁੱਛਣ ਲਈ ਗਏ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ, ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੈਸੇ ਤਾਂ ਉਹ ਫੋਰਟਿਸ ਹਸਪਤਾਲ ਦੇ ਵਿੱਚ ਨਹੀਂ ਜਾਂਦੇ ਸੀ, ਲੇਕਿਨ ਉਹਨਾਂ ਦੀ ਧਰਮ ਪਤਨੀ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਤੁਸੀਂ ਐਡਮਿਟ ਹੋ ਜਾਓ। ਆਈਸੋਲੇਟਡ ਹੋਏ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਮੁਲਾਕਾਤ ਨਹੀਂ ਹੋਈ Manish Sisodia ਦੀ। Manish Sisodia ਉੱਥੇ ਬੈਠ ਕੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਬਾਹਰ ਆ ਗਏ ਅਤੇ ਠੰਡੇ ਜਿਹੇ ਹੋ ਗਏ, ਕਿਉਂਕਿ ਗਏ ਤਾਂ ਲੈਣ ਅਸਤੀਫਾ ਸੀ, ਲੇਕਿਨ Manish Sisodia Aam Aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲੋਂ ਕਿਤੇ ਜ਼ਿਆਦਾ ਚਲਾਕ ਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਸਾਡੇ ਵਿਰੁੱਧ ਬਗਾਵਤ ਕਰਨਗੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲ ਚਾਲੀ ਤੋਂ ਪੰਤਾਲੀ ਵਿਧਾਇਕ ਨੇ, ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਰਹਿੰਦੇ ਡੇਢ ਸਾਲ ਦੇ ਵਿੱਚ ਉਸ ਦੀ ਮੁੱਖ ਮੰਤਰੀ ਵਾਲੀ ਕੋਈ ਕੁਰਸੀ ਨਹੀਂ ਖੋਹ ਸਕਦਾ। ਹੋ ਸਕਦਾ ਹੈ ਕਿ ਕਿਸੇ ਨੂੰ ਗ੍ਰਹਿ ਮੰਤਰਾਲਾ ਦਿੱਤਾ ਜਾਵੇ, ਹੋ ਸਕਦਾ ਹੈ ਕਿ ਕਿਸੇ ਨੂੰ ਡਿਪਟੀ ਸੀਐਮ ਬਣਾਇਆ ਜਾਵੇ, ਕਿਉਂਕਿ ਐਸਸੀ ਭਾਈਚਾਰੇ ਦੇ ਵਿੱਚੋਂ ਡਿਪਟੀ ਸੀਐਮ ਕਿਹਾ ਸੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਲੇਕਿਨ ਜਿਵੇਂ ਹੀ ਹਸਪਤਾਲ ਦੇ ਵਿੱਚੋਂ ਬਾਹਰ ਆਏ Manish Sisodia, ਤਾਂ ਉਹਨਾਂ ਦੇ ਤੇਵਰ ਬਦਲੇ ਹੋਏ ਸੀ। ਕਿਹੜੀ ਡੀਲ ਹੋਈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਤੇ ਕਿੱਥੋਂ ਪਤਾ ਲੱਗਿਆ Manish Sisodia ਨੂੰ ਕਿ ਲਗਭਗ ਚਾਲੀ ਤੋਂ ਪੰਤਾਲੀ ਵਿਧਾਇਕ ਜਿਹੜੇ ਨੇ, ਅੰਦਰਲੀ ਗਰਾਊਂਡ ਰਿਪੋਰਟ ਦੇ ਅਨੁਸਾਰ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਇੱਕ ਥਾਪੜ ਕੇ ਖੜ ਗਏ ਨੇ, ਕਿਉਂਕਿ ਇਹਨਾਂ ਚਾਲੀ ਤੇ ਪੰਤਾਲੀ ਵਿਧਾਇਕਾਂ ਨੂੰ, ਜਿਹਦੇ ਵਿੱਚੋਂ ਦੋ ਤੋਂ ਤਿੰਨ ਮੰਤਰੀ ਵੀ ਦੱਸੇ ਜਾ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇਹਨਾਂ ਵਿਧਾਇਕਾਂ ਨੂੰ ਟਿਕਟਾਂ ਦਵਾਈਆਂ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਇਹ ਜਿੱਤੇ ਵੀ ਸੀ। ਜਿੱਥੋਂ ਜਿੱਥੋਂ ਆਮ ਆਦਮੀ ਪਾਰਟੀ ਨੇ ਸੁਪਰੀਮੋ ਨੇ ਆਪਣੀ ਮਰਜ਼ੀ ਦੇ ਨਾਲ ਟਿਕਟਾਂ ਦਿੱਤੀਆਂ, ਉੱਥੋਂ ਹਾਰੇ ਵੀ, ਯਾਨੀ ਕਿ ਬਾਨਵੇਂ ਹੀ ਜਿੱਤੇ, ਬਾਕੀ ਸੀਟਾਂ ਤਾਂ ਹਾਰੀਆਂ ਨੇ। ਸੂਤਰਾਂ ਦੇ ਹਵਾਲੇ ਤੇ ਕਹਿਣ ਦੇ ਅਨੁਸਾਰ Manish Sisodia ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਪਤਾ ਲੱਗਿਆ ਕਿ ਭਈ ਜਿਹੜੀ ਗੱਲ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਹੀ ਹੈ ਉਹ ਇੱਕ ਸੌ ਇੱਕ ਪਰਸੈਂਟ ਸਹੀ ਹੈ, ਕਿਉਂਕਿ ਜਿਹੜੇ ਵਿਧਾਇਕ ਅਤੇ ਜਿਹੜੇ ਵਿਧਾਇਕ ਅਤੇ ਮੰਤਰੀ ਚਾਹੁੰਦੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਕਿ ਅਸੀਂ ਤੁਹਾਡੇ ਤੇ ਭਰੋਸਾ ਕੀਤਾ, ਤੁਸੀਂ ਮੁੱਖ ਮੰਤਰੀ ਮੁੱਖ ਤੁਸੀਂ ਹੀ ਮੁੱਖ ਮੰਤਰੀ ਰਹੋਗੇ, ਉਹਨਾਂ ਦੇ ਹਲਕਿਆਂ ਦੇ ਵਿੱਚ ਇੰਚਾਰਜ ਲਗਾਏ ਗਏ ਵੀ ਭਾਈ ਤੁਹਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਟਿਕਟਾਂ ਨਹੀਂ ਦਿਆਂਗੇ, ਇਸ ਕਰਕੇ ਹਲਕਾ ਇੰਚਾਰਜ ਲਗਾ ਦਿੱਤੇ ਗਏ। ਲੇਕਿਨ ਉਹਨਾਂ ਨੇ ਅੰਦਰੋਂ ਅੰਦਰੀ ਬਗਾਵਤ ਕੀਤੀ, ਜਿਸ ਦਾ ਕੁਝ ਹੀ ਘੰਟਿਆਂ ਦੇ ਵਿੱਚ ਪਤਾ ਲੱਗਿਆ Manish Sisodia ਨੂੰ, ਹਰਪਾਲ ਚੀਮਾ ਨੂੰ, ਅਮਨ ਅਰੋੜਾ ਨੂੰ, ਕੁਲਤਾਰ ਸਿੰਘ ਸੰਧਵਾਂ ਨੂੰ, ਇੰਦਰਬੀਰ ਸਿੰਘ ਨਿੱਝਰ ਨੂੰ, ਜਿਨ੍ਹਾਂ ਦੀ ਸਿਕਿਉਰਿਟੀ ਵਧਾ ਦਿੱਤੀ। ਰਾਤੋਂ ਰਾਤ ਵੱਖ-ਵੱਖ ਚੈਨਲਾਂ ਨੇ ਇਹ ਖੁਲਾਸੇ ਕੀਤੇ, ਜੇਕਰ ਅੱਗ ਲੱਗੀ ਹੈ ਤਾਂ ਧੂੰਆਂ ਨਿਕਲਿਆ ਹੈ, ਐਵੇਂ ਧੂੰਆਂ ਨਹੀਂ ਨਿਕਲਦਾ। ਜੇਕਰ ਕਦੋਂ ਗੱਲ ਚੱਲੀ ਹੈ ਆਮ ਆਦਮੀ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚੋਂ ਕਦੋਂ ਨਿਕਲੀ ਹੈ, ਇਸ ਕਰਕੇ ਵੱਖ-ਵੱਖ ਚੈਨਲਾਂ ਵੱਲੋਂ ਖਬਰਾਂ ਦਿੱਤੀਆਂ ਗਈਆਂ। ਲੇਕਿਨ ਡੀਲ ਕੀ ਹੋਈ ਕਿ ਭਾਈ ਤੁਸੀਂ ਕਰੋ, ਐਜ਼ ਏ ਮੁੱਖ ਮੰਤਰੀ ਤੁਸੀਂ ਮੀਟਿੰਗ ਵੀ ਕਰੋ, ਲੇਕਿਨ ਕ੍ਰੈਡਿਟ ਸਾਡੇ ਸਿਰ ਤੇ ਜਾਵੇਗਾ। ਯਾਨੀ ਕਿ ਰਾਜ ਨਾਮ ਤੁਮਾਰਾ ਰਾਜ ਹਮਾਰਾ, ਯਾਨੀ ਕਿ ਜਿੰਨੇ ਵੀ ਫੈਸਲੇ ਪੰਜਾਬ ਦੇ ਮੁੱਖ ਮੰਤਰੀ Bhagwant Mann ਲੈ ਰਹੇ ਨੇ, ਉਹਨਾਂ ਉੱਤੇ ਕਿੰਤੂ ਪਰੰਤੂ ਪੰਜਾਬ ਦੇ ਮੁੱਖ ਮੰਤਰੀ Bhagwant Mann ਨਹੀਂ ਕਰਨਗੇ। ਜੋ ਫੈਸਲੇ ਲੈਣਗੇ Manish Sisodia ਲੈਣਗੇ, ਜੋ ਫੈਸਲੇ ਲੈਣਗੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਲੈਣਗੇ। ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਿਰਫ ਦੋ ਦਿਨ ਹੀ ਟਿਕ ਪਾਏ ਪੰਜਾਬ ਦੇ ਵਿੱਚ, ਜਿਹੜੇ ਵੀ ਹਲਕੇ ਦੇ ਵਿੱਚ ਗਏ, ਜਿੱਥੇ ਵੀ ਜਾ ਕੇ ਦੌਰਾ ਕੀਤਾ, ਹਰ ਪੀੜਤਾ ਨੇ ਖਰੀਆਂ ਖਰੀਆਂ ਸੁਣਾਈਆਂ ਕਿ ਤੁਹਾਨੂੰ ਲੋੜ ਨਹੀਂ ਹੈ, ਪੰਜਾਬ ਆਬਾਦ ਵੀ ਕਰਾਂਗੇ, ਪੰਜਾਬ ਦੇ ਵਿੱਚ ਫਿਰ ਫਸਲਾਂ ਲਹਿਰਾਉਣਗੀਆਂ, ਪੰਜਾਬ ਦੀ ਮਿੱਟੀ ਜ਼ਰਖੇਜ਼ ਹੈ, ਅਸੀਂ ਜਾਣਦੇ ਹਾਂ ਕਿ ਕਿਵੇਂ ਖੂਨ ਪਸੀਨੇ ਨਾਲ ਕਮਾਈ ਕਰਨੀ ਹੈ, ਤਾਂ ਤੁਸੀਂ ਦਿੱਲੀ ਚਲੇ ਜਾਓ। ਦੋਵਾਂ ਦਿਨਾਂ ਦੇ ਵਿੱਚ ਸਾਰੇ ਇਲਾਕਿਆਂ ਦਾ ਦੌਰਾ ਨਹੀਂ ਕਰ ਪਾਈ ਪੰਜਾਬ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਦਿੱਲੀ ਚਲੇ ਗਏ। ਦਿੱਲੀ ਤੋਂ ਬਾਅਦ ਹੁਣ ਗੁਜਰਾਤ ਦੇ ਦੌਰੇ ਤੇ ਨੇ। ਫੰਡਾਂ ਦੇ ਨਾਲ ਤਾਂ ਪੈਸੇ ਇਕੱਠੇ ਨਹੀਂ ਹੋਣੇ, ਫੰਡਾਂ ਨਾਲ ਪੈਸੇ ਨਹੀਂ ਮੁਹੱਈਆ ਕਰਵਾਏ ਜਾਣੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜ਼ਮੀਨ ਸਾਰੇ ਪੰਜਾਬ ਦੀ ਆਬਾਦ ਕਰਕੇ ਦਿਆਂਗੇ, ਉਹ ਵੀ ਦਸਾਂ ਦਿਨਾਂ ਦੇ ਵਿੱਚ। ਕਿੰਨੇ ਕੁ ਟਰੈਕਟਰ ਲੱਗਣਗੇ, ਕਿੰਨੀਆਂ ਕੁ ਟਰਾਲੀਆਂ ਲੱਗਣਗੀਆਂ, ਕਿੰਨੀਆਂ ਕੁ ਜੇਸੀਬੀਆਂ ਲੱਗਣਗੀਆਂ, ਇਹ ਆਉਣ ਵਾਲੇ ਦਿਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੱਸੇਗਾ। ਲੇਕਿਨ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੰਤਰੀ ਨੂੰ ਹਾਲੇ ਵੀ ਚਾਹੁੰਦੇ ਨੇ ਤੇ Manish Sisodia ਨੂੰ ਵੀ। ਇਸ ਕਰਕੇ ਬਈ ਤੁਸੀਂ ਮੁੱਖ ਮੰਤਰੀ ਰਹੋ, ਲੋਕਾਂ ਨਾਲ ਡੀਲ ਅਸੀਂ ਕਰਾਂਗੇ, ਕ੍ਰੈਡਿਟ ਅਸੀਂ ਲਵਾਂਗੇ, ਭਾਵੇਂ ਉਹ ਚੰਗਾ ਜਿਹੜਾ ਗੰਦਾ ਕੰਮ ਹੋਵੇ ਉਹ ਕ੍ਰੈਡਿਟ ਦੇਤਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ ਚੰਗਾ ਕੰਮ ਹੈ ਉਹ ਦੇਤਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਅਰਵਿੰਦ ਕੇਜਰੀਵਾਲ ਨੂੰ। ਇਸ ਤਰ੍ਹਾਂ ਦੀ ਡੀਲ ਹੋ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਹੁਣ ਆਪਣੀ ਕੁਰਸੀ ਤੋਂ ਨਹੀਂ।